ਕਹੋ ਤਲ ਗੁਰ ਸੇਵੀ ਆਹਨ ਸੁਸਹਜ ਦਰਸ਼ਨ ਪਰਸਿਆ ਗੁਰ ਕਾ ਜਨਮ ਮਰਨ ਦੁਖ ਹੋਵੈ ਸਫਤ ਖਸਮ ਦੀ ਨੂਰ ਅਰਸਾ ਕਰਸਾ ਉਦਰਠੀ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚੇ ਪਾਤਸ਼ਾਹ ਹੁ ਸਿਰ ਸਾਹਾਂਦੇ ਜਿਸ ਪਾਸ ਬਹਿਠਿਆਂ ਸੋਹੀਆ ਸਬਨਾਂ ਦਾ ਸਦਨ ਸਚ ਪਾਤਿ ਸਾਹ ਹੁ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਸਤਨਾ ਦੀਵਾ ਹੈ ਗੁਰੂ ਸਾਹਿਬ ਜੀ ਤਨ ਅਸਰੀ ਮਹਲਾ ਪੰਜਵਾਂ ਘਰਾਂ ਸ਼ੇਵ ਅਸ਼ਟਪਦੀ ਇਕ ਓੰਕਾਰ ਸਤਗੁਰ ਪ੍ਰਸਾਦ ਜੋ ਜੋ ਜੁਨੀ ਆਇਓ ਤਿਹ ਤਿਹ ੳਰਜਾਇਓ ਮਾਨਸ ਜਨਮ ਸੰਜੋਗ ਪਾਇਆ ਤਾਕੀ ਹੈ ਓਟ ਸਾਦਾ ਰੱਖ ਵਦੀ ਕਰਾਂਥ ਕਰ ਕਿਰਪਾ ਮਿਲੋ ਹਰ ਰ ਜੋ ਜੋ ਜੁਨੀ ਆਇਆ ਤੇ ਉਹ ਤਿਹੇ ਔਰ ਜਾਇਆ ਮਾਨਸ ਜਨਮ ਸੰਜੋਗ ਪਾਇਆ ਤਾਕੀ ਹੈ ਓਟ ਸਾਦਾ ਰੱਖੋ ਦੇ ਕਰਾਥ ਕਰ ਤਰਪਾ ਮਿਲੋ ਹਰ ਰਾਇਆ ਨੰਕ ਜਾਨਮ ਭ੍ਰਮ ਥੈਤ ਨਹੀਂ ਪਾਈ ਕਰਾਂ ਸੇਵਾ ਗੁਰ ਲਾਗੋਂ ਚਰਨ ਗੋਬਿੰਦ ਜੀ ਕਾ ਮਾਰਗ ਦਿਹੋ ਜੀ ਬਤਾਈ ਰਹਾ ਆਨੰਕੋ ਪਾਵ ਕਰੋ ਮਾਇਆ ਕਉ ਬਚਿਤ ਧਰੋ ਮੇਰੀ ਮੇਰੇ ਕਰਤ ਸਦ ਹੀ ਵਿਹਾਵਾ ਕੋਈ ਅਸੁਰ ਭੇਟਾ ਸੰਤ ਮੇਰੀ ਲਾਹ ਸਗਲ ਚਿੰਤਾ ਠਾਕਰ ਸਿਉ ਮੇਰਾ ਰੰਗ ਲਾਵਾ ਪੜੇ ਰੇ ਸਗਲ ਬੇਦ ਨਾ ਚੁਕ ਮਨ ਭੇਦ ਇਕ ਖੇਨ ਨਾ ਧੀ ਰਹੇ ਮੇਰੇ ਘਰ ਕੇ ਪੰਚਾ ਕੋਈ ਐਸੋ ਦੇ ਭਗਤ ਜੋ ਮਾਇਆ ਤੇ ਰਹਤਾ ਇੱਕ ਅਮਰਤ ਨਾਮ ਮੇਰਾ ਰਿਲਾ ਸਿੰਚਾ ਜੇ ਤੇਰੇ ਤੀਰਥ 나ਏ ਅਹੰਬਦ ਮੈਲ ਲਾਈ ਹਰ ਕੋ ਠਾਕੁਰ ਇੱਕ ਤਿਲ ਨ ਮਨ ਕਦ ਪਾਵਉ ਸਾਧੂ ਸੰਗ ਹਰ ਹਰ ਸਦਾ ਆਨੰਦ ਗਿਆਨ ਅੰਜਨ ਮੇਰਾ ਮਨ ਸੁਨਾਣਾ ਸਗਲੋ ਆਸਰਮ ਕੀਨੇ ਮਨੁਆ ਨਹ ਪਤੀਨੇ ਬਬੀ ਕਹੀਨ ਦੇਹੀ ਧੋਏ ਕੋਈ ਪਾਈਆ ਰੇ ਪੁਰਖ ਬਦਾਕਾ ਪਾਰ ਬ੍ਰਹਮ ਕਾ ਰੰਗ ਰਤ ਮੇਰੇ ਮਾਨ ਕੇ ਦਰਮਤ ਮਾਲਖੋਏ ਕਰਮ ਕਰਮ ਧਰਮ ਜੁਗਤਾ ਨਿਮਖਣਾ ਹੀਤ ਕਰਤਾ ਗਰਬ ਗਰਬ ਪੜਾ ਕਹੀ ਨ ਲੇਖਾ ਜਿਸ ਭੇਤੀਆ ਸਫਲ ਮੂਰਤ কৰা সদা কি নেত্ৰ হেখা মান হঠ যম তিল ন লেখা পাগল জান ল ਮਾਇਆ ਰੇ ਧਾਰੇ ਕੋਈ ਅਸੂਰੇ ਸੁਖ ਹਾ ਗਾਏ ਪ੍ਰਭ ਕੇ ਕਥਾ ਸੁਣਾਏ ਤੇ ਸੁਭੇਤੇ ਗਾਤ ਹੋਏ ਹਮਾਰੇ ਸੋ ਪਰਸਨ ਗੋਪਾਲ ਰਾਏ ਕਟਾਰੇ ਬੰਧਨ ਮਾਹੀ ਗੁਰ ਕਾ ਸ਼ਬਦ ਮੇਰਾ ਮਾਨਾ ਸਦਾ ਸਦਾ ਆਨੰਦ ਭੇਟਿਓ ਨਿਰਭੈ ਗੋਵਿੰਦਾ ਸੋਖ ਨਾਨਕ ਲਾਦੇ ਹਰ ਚਰਨ ਪਰਤ ਸਫਲ ਸਫਲ ਭਾਈ ਸਫਲ ਯਾਤਰਾ ਆਵਣ ਜਾਣ ਰਹੀ ਮਿਲੇ ਸਾਦਾ ਸਫਲ ਸਫਨ ਪਈ ਸਫਲ ਯਾਤਰਾ ਆਵਣ ਜਾਣ ਰਹੇ ਮਿਲੇ ਸਾਦਾ ਰਹਾਉ ਦੂਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਪੰਜਵਾ ਕਰ ਸੇਵਾ ਅਸ਼ਟਪਦੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਜੋ ਜੋ ਜੁਨੀ ਆਇਓ ਤਿਹ ਤਿਹ ਉਰਜਾਇਓ ਮਾਨਸ ਜਨਮ ਸੰਯੋਗ ਪਾਇਆ ਤਾਕੀ ਹੈ ਓਟ ਸਾਦ ਰੱਖੋ ਦੇ ਕਰ ਹਾਥ ਕਰ ਕਿਰਪਾ ਮੇਲੋ ਹਰ ਰਾਇਆ